ਔਰ ਬਪਤਿਸਮਾ ਲੈਣਾ ਕੋਈ ਧਰਮ ਬਦਲਣਾ ਨਹੀਂ ਹੁੰਦਾ। ਕਈ ਇਹੀ ਆਪਣੇ ਮਨ ਵਿੱਚ ਭਰਮ ਰੱਖ ਕੇ ਬੈਠੇ ਆ, ਆਪਣੇ ਨੌਜਵਾਨ ਬੱਚਿਆਂ ਨੂੰ ਬਪਤਿਸਮਾ ਨਹੀਂ ਲੈਣ ਦਿੰਦੇ। ਜੇ ਤੈਨੂੰ ਬਪਤਿਸਮਾ ਦੇਤਾ, ਤੇਰਾ ਵਿਆਹ ਨਾ ਹੋਇਆ ਕ੍ਰਿਸਚਨ ਫੈਮਿਲੀ ਦੇ ਵਿੱਚ, ਰੁਕਾਵਟ ਪੈ ਜੂਗੀ, ਅਗਲੇ ਕਹਿਣਗੇ ਇਹਨੇ ਬਪਤਿਸਮਾ ਲਿਆ, ਇਹ ਉਹ। ਜਦ ਤੁਸੀਂ ਸ਼ੁਰੂਆਤ ਨੈਗੇਟਿਵ ਕਰੋਗੇ, ਗਲਤ ਸੋਚ ਕੇ ਕਰੋਗੇ, ਤੁਸੀਂ ਪਹਿਲਾਂ ਹੀ ਸੋਚ ਰਹੇ ਹੋ ਕਿ ਜਿਹਨੇ ਬਪਤਿਸਮਾ ਲੈ ਲਿਆ ਤੇ ਇਹਨੂੰ ਚੰਗਾ ਜੀਵਨ ਸਾਥੀ ਨਹੀਂ ਮਿਲਣਾ, ਤੇ ਫਿਰ ਤਾਂ ਇਦਾਂ ਹੀ ਹੋਣਾ, ਕਿਉਂਕਿ ਤੁਸੀਂ ਉਸੇ ਚੀਜ਼ ਨੂੰ ਅਟਰੈਕਟ ਕਰਦੇ ਹੋ, ਉਸੇ ਚੀਜ਼ ਨੂੰ ਆਪਣੇ ਵੱਲ ਖਿੱਚ ਰਹੇ ਹੋ। ਤਾਂ ਕਿਉਂ ਨਹੀਂ ਤੁਸੀਂ ਚੰਗੀ ਸ਼ੁਰੂਆਤ ਕਰਦੇ? ਬਪਤਿਸਮਾ ਲੈਣ ਦਾ ਮਤਲਬ ਆ ਪਾਪ ਵਿੱਚ, ਗੁਨਾਹ ਵਿੱਚ, ਬੁਰਾਈ ਵਿੱਚ ਮਰਨਾ। ਜਿਹੜੇ ਤੁਹਾਡੇ ਉੱਤੇ ਜੱਦੀ ਪੁਸ਼ਤੀ ਸਰਾਪ ਤੁਰੇ ਆਉਂਦੇ ਆ, ਬਹੁਤ ਧਿਆਨ ਨਾਲ ਸਮਝੋ। ਜਿਹੜੇ ਸਰਾਪ ਕਈਆਂ ਦੇ ਪਰਿਵਾਰਾਂ ਵਿੱਚ ਸਰਾਪ ਆ, ਤਲਾਕ ਹੋਈ ਜਾਂਦੇ ਆ। ਕਈਆਂ ਦੇ ਪਰਿਵਾਰਾਂ ਵਿੱਚ ਸਰਾਪ ਆ, ਬੱਚੇ ਪੈਦਾ ਹੁੰਦੇ ਆ ਤੇ ਮਰ ਜਾਂਦੇ, ਦੋ ਦੋ ਤਿੰਨ ਤਿੰਨ ਬੱਚੇ ਮਰਦੇ, ਫਿਰ ਜਾ ਕੇ ਕੋਈ ਬੱਚਾ ਬਚਦਾ ਆ। ਕੋਈ ਪਰਿਵਾਰ ਆ, ਉਹਨਾਂ ਦੇ ਮਿਰਗੀ ਪੈਂਦੀ ਆ, ਪਰਿਵਾਰ ਦੇ ਕਿਸੇ ਨਾ ਕਿਸੇ ਜੀ ਨੂੰ ਜ਼ਰੂਰ, ਹਰੇਕ ਜਿਹੜਾ ਵੀ ਅੰਸ਼ ਸ਼ੁਰੂ ਹੁੰਦਾ ਉਹਦੇ ਵਿੱਚ ਕਰਜ਼ਾਈ ਆ, ਨਸ਼ੇ ਦੇ ਵਿੱਚ ਚਾਰ ਪੁਸ਼ਤਾਂ ਜਿਹੜੀਆਂ ਆ ਉਹ ਤੁਰ ਚੱਲੀਆਂ ਆ। ਇਹ ਸਾਰੇ ਜੱਦੀ ਪੁਸ਼ਤੀ ਤੁਰੇ ਆਉਂਦੇ ਸਰਾਪ ਆ। ਵੱਖਰੇ ਵੀ ਹੋ ਸਕਦੇ, ਹੋਰ ਵੀ ਹੋ ਸਕਦੇ ਆ। ਇਹ ਕਿਉਂ ਪੀੜ੍ਹੀਓ ਪੀੜ੍ਹੀ ਤੁਰੇ ਆਉਂਦੇ? ਕਿਉਂਕਿ ਇੱਕ ਸਰਾਪ ਆ ਜਿਹੜਾ ਕਈ ਪੀੜ੍ਹੀਆਂ ਤੱਕ ਚੱਲ ਰਿਹਾ ਆ, ਕਿਉਂਕਿ ਵਚਨ ਵਿੱਚ ਵੀ ਲਿਖਿਆ ਆ ਕਿ ਸੱਤਾਂ ਪੁਸ਼ਤਾਂ ਤੱਕ ਜਿਹੜਾ ਆ ਉਹ ਸਰਾਪ ਚੱਲਦਾ, ਔਰ ਇਸੇ ਤਰ੍ਹਾਂ ਆਸ਼ੀਸ਼ ਵੀ ਜਿਹੜੀ ਆ ਉਹ ਤੁਹਾਡੀਆਂ ਅਗਲੀਆਂ ਪੀੜ੍ਹੀਆਂ ਤੱਕ ਚੱਲਦੀ ਆ। ਹੁਣ ਇਹ ਸਰਾਪ ਟੁੱਟੂਗਾ ਕਿਵੇਂ? ਜਦੋਂ ਤੁਹਾਡਾ ਘਰਾਣਾ ਬਦਲੂਗਾ। ਅਰ ਘਰਾਣਾ ਕਿਵੇਂ? ਤੁਸੀਂ ਆਪਣੇ ਪੇਰੈਂਟਸ ਨੂੰ ਚੇਂਜ ਨਹੀਂ ਕਰ ਸਕਦੇ, ਤੁਸੀਂ ਆਪਣੇ ਫਰੈਂਡਸ ਚੇਂਜ ਕਰ ਸਕਦੇ ਆ, ਤੁਸੀਂ ਜੌਬ ਚੇਂਜ ਕਰ ਸਕਦੇ, ਤੁਸੀਂ ਆਪਣੀ ਬਿਜ਼ਨਸ ਚੇਂਜ ਕਰ ਸਕਦੇ ਆ, ਪਰ ਤੁਸੀਂ ਆਪਣੇ ਮਾਤਾ ਪਿਤਾ ਨੂੰ ਨਹੀਂ ਬਦਲ ਸਕਦੇ। ਉਹ ਤਾਂ ਤੁਹਾਡੇ ਉਹੀ ਰਹਿਣੇ ਆ। ਇਹ ਤੁਹਾਡੇ ਕੋਲੇ ਆਪਸ਼ਨ ਨਹੀਂ ਆ। ਨਾ ਤੁਸੀਂ ਆਪਣੇ ਮਾਤਾ ਪਿਤਾ ਤੋਂ ਜੰਮੇ ਹੋਏ ਭੈਣਾਂ ਭਰਾਵਾਂ ਨੂੰ ਬਦਲ ਸਕਦੇ ਆ, ਕਿਉਂਕਿ ਖੂਨ ਦੀ ਸਾਂਝ ਆ।
ਉਹਨਾਂ ਨੂੰ ਨਾਲ ਰੱਖਦਿਆਂ ਹੋਇਆਂ ਵੀ ਤੁਹਾਡਾ DNA change ਹੋ ਸਕਦਾ ਆ। ਔਰ ਉਹ ਇੱਕੋ ਇੱਕ ਰਾਹ ਆ, ਬਪਤਿਸਮਾ ਲੈ ਕੇ, ਬਪਤਿਸਮਾ ਲੈਣ ਦੇ ਦੁਆਰਾ। ਜਦੋਂ ਤੁਸੀਂ ਬਪਤਿਸਮਾ ਲੈਂਦੇ ਹੋ, ਤੁਸੀਂ ਪਾਣੀ ਦੇ ਅੰਦਰ ਜਾਂਦੇ ਹੋ। ਜਦੋਂ ਤੁਸੀਂ ਪਾਣੀ ਦੇ ਅੰਦਰ ਜਾਂਦੇ ਹੋ ਤਾਂ ਉਹ ਇਨਸਾਨ ਜਿਹੜਾ ਪਾਣੀ ਦੇ ਅੰਦਰ ਗਿਆ, ਆਤਮਿਕ ਰੀਤੀ ਦੇ ਨਾਲ ਉਹ ਖਤਮ ਪੁਰਾਣੀ ਇਨਸਾਨੀਅਤ ਵਿੱਚ। ਜੋ ਵੀ ਸਰਾਪ ਉਹਦੇ ਉੱਤੇ ਸੀ, ਉਹ ਵੀ ਪਾਣੀ ਦੇ ਅੰਦਰ ਜਦੋਂ ਗਿਆ, ਨਾਲ ਹੀ ਟੁੱਟ ਗਏ, ਖਤਮ। ਜੋ ਉਹਨੇ ਵਾਅਦੇ ਕੀਤੇ ਸੀ, ਮੈਂ ਸੁਖਣਾ ਫਲਾਣੇ ਥਾਂ ਦਊਂਗਾ, ਬਲੀ ਚੜਾਊਂਗਾ, ਕੁੱਕੜ, ਬੱਕਰਾ ਜਾਂ ਕੋਈ ਸੋਨੇ ਦੀ ਚੀਜ਼ ਬਣਾ ਕੇ ਕਿਤੇ ਚੜਾਊਂਗਾ ਕਿਸੇ ਦਾ, ਜੋ ਵੀ ਉਹਨੇ ਸਪਿਰਚੁਅਲ ਰੈਲਮ ਦੇ ਵਿੱਚ ਜੋ ਉਹਦੇ ਪ੍ਰੋਮਿਸਸ ਸੀਗੇ, ਜਦੋਂ ਪਾਣੀ ਦੇ ਅੰਦਰ ਗਿਆ, ਉਹ ਸਾਰੀਆਂ ਚੀਜ਼ਾਂ ਟੁੱਟ ਗਈਆਂ, ਖਤਮ ਹੋ ਗਈਆਂ ਉਹਦੇ ਨਾਲ, ਕਿਉਂਕਿ ਹੁਣ ਉਹ ਇਨਸਾਨ ਮਰ ਚੁੱਕਿਆ। ਔਰ ਜਦੋਂ ਪਾਣੀ ਦੇ ਵਿੱਚੋਂ ਉਹਨੇ ਬਾਹਰ ਆਉਣਾ ਆ, ਕੰਪਲੀਟਲੀ ਇੱਕ ਨਵਾਂ ਇਨਸਾਨ ਜਿਹੜਾ ਆਤਮਾ ਤੋਂ ਜੰਮਿਆ, ਪਰਮਾਤਮਾ ਦਾ ਪੁੱਤਰ ਬਣ ਗਿਆ ਆ। Hallelujah, hallelujah. ਹੁਣ ਉਹਦੇ ਉੱਤੇ ਜਿਹੜੇ ਪੀੜ੍ਹੀਓ ਪੀੜ੍ਹੀ ਸਰਾਪ ਤੁਰੇ ਆਉਂਦੇ ਸੀ, ਚਾਹੇ ਨਸ਼ੇ ਦੇ, ਤਲਾਕ ਦੇ, ਮੌਤ ਦੇ, ਮਿਰਗੀ ਦੇ, ਗਰੀਬੀ ਦੇ, ਉਹ ਸਾਰੇ ਸਰਾਪਾਂ ਦਾ ਕੋਈ ਅਧਿਕਾਰ ਨਹੀਂ ਆ। ਜਾਦੂ ਟੋਣੇ ਦਾ ਹੁਣ ਉਹਦੇ ਉੱਤੇ ਕੋਈ ਅਧਿਕਾਰ ਨਹੀਂ ਆ, ਕਿਉਂਕਿ ਉਹ ਉਸ ਪੀੜ੍ਹੀ ਦੇ ਨਾਲੋਂ ਉਹਦੀਆਂ ਕਾਰਡਸ ਕੱਟੀਆਂ ਗਈਆਂ, ਉਹਦਾ DNA ਟੁੱਟ ਗਿਆ। ਹੁਣ ਉਹਦਾ ਨਾੜੂ ਕਿਹਦੇ ਨਾਲ ਜੁੜ ਗਿਆ ਆ? ਪਰਮੇਸ਼ਵਰ ਦੇ ਨਾਲ। ਹਾਲੇਲੂਇਆ। ਹੁਣ ਉਹ ਪਰਮੇਸ਼ਵਰ ਦਾ ਬੇਟਾ ਬਣ ਗਿਆ, ਹੁਣ ਉਹ ਪਰਮੇਸ਼ਵਰ ਦੀ ਬੇਟੀ ਬਣ ਗਿਆ। ਇਸ ਲਈ ਹੁਣ ਉਹ ਚੀਜ਼ਾਂ ਜਿਹੜੀਆਂ ਪੁਰਾਣੀਆਂ ਸੀ, ਉਹ ਉਹਦੇ ਉੱਤੇ ਹਾਵੀ ਨਹੀਂ ਹੋ ਸਕਦੀਆਂ। ਦੇਖੋ ਕਿੰਨਾ ਵੱਡਾ ਬੈਨੀਫਿਟ ਆ। ਹੁਣ ਉਹਦੇ ਕੋਲੇ ਚਾਂਸ ਆ ਕਿ ਉਹ ਜਿੰਨਾ ਗਰੋ ਕਰ ਸਕਦਾ ਆ ਆਤਮਾ ਦੇ ਵਿੱਚ, ਉਹ ਉਨਾ ਹੀ ਅੱਗੇ ਵੱਧ ਸਕਦਾ ਆ। ਜਿੰਨੀ ਮਿਹਨਤ ਕਰੂਗਾ ਉਹ ਵਚਨ ਵਿੱਚ ਵਧਣ ਦੀ, ਵਚਨ ਤੇ ਚੱਲਣ ਦੀ, ਉਹ ਬਹੁਤ ਈਜ਼ੀਲੀ ਚੱਲ ਸਕਦਾ, ਕਿਉਂਕਿ ਉਹ ਡੋਰਾਂ ਜਿਹੜੀਆਂ ਪਿੱਛੇ ਨੂੰ ਖਿੱਚਣ ਵਾਲੀਆਂ ਸੀਗੀਆਂ, ਉਹ ਟੁੱਟ ਚੁੱਕੀਆਂ। ਹੁਣ ਉਹ ਵਾਅਦੇ ਜਿਹੜੇ ਕਿਸੇ ਹੋਰ ਸ਼ਕਤੀ ਦੇ ਨਾਲ ਉਹਨੇ ਕੀਤੇ ਸੀ, ਹੁਣ ਉਹ ਵਾਅਦਿਆਂ ਦਾ ਦੇਣਦਾਰ ਨਹੀਂ ਆ, ਇਸ ਲਈ ਉਹ ਸ਼ਕਤੀਆਂ ਵੀ ਉਹਨੂੰ ਘੇਰਾ ਨਹੀਂ ਪਾ ਸਕਦੀਆਂ। ਪਰ ਬਪਤਿਸਮਾ ਲੈ ਕੇ ਸੁਧਰਨ ਦੀ ਕੋਸ਼ਿਸ਼ ਜ਼ਰੂਰ ਕਰਨੀ ਆ। ਪੁਰਾਣੀਆਂ ਚੀਜ਼ਾਂ ਤਾਂ ਖਤਮ ਹੋ ਗਈਆਂ, ਪਰ ਜੇ ਤੁਸੀਂ ਨਵਾਂ ਜੀਵਨ ਨਾ ਜੀਏ, ਇਹ ਫਿਰ ਤੁਹਾਡੇ ਹੱਥ ਦੇ ਵਿੱਚ ਆ। ਇਹਦੇ ਲਈ ਕਿਸੇ ਨੇ ਜ਼ੋਰ ਨਹੀਂ ਲਾਉਣਾ, ਤੁਸੀਂ ਆਪ ਮਿਹਨਤ ਕਰਨੀ ਆ। ਤੇ ਮੈਂ ਯਕੀਨ ਕਰਦੀ ਆ ਕਿ ਬਹੁਤ ਸਾਰਿਆਂ ਦੇ ਮਨ ਦੇ ਅੰਦਰ ਅੱਜ ਬਪਤਿਸਮਾ ਲੈਣ ਦੀ ਜਗਿਆਸਾ ਪੈਦਾ ਹੋ ਚੁੱਕੀ। ਔਰ ਅੱਜ ਬਹੁਤ ਸਾਰੇ ਮੇਰੇ ਭੈਣ ਭਰਾ ਪਰਮੇਸ਼ਵਰ ਦੇ ਇਸ ਹੁਕਮ ਨੂੰ ਪੂਰਾ ਕਰਨਗੇ ਔਰ ਉਹਦੀ ਠਹਿਰਾਈ ਹੋਈ ਨਵੀਂ ਇਨਸਾਨੀਅਤ ਨੂੰ ਅਪਣਾਉਣਗੇ ਔਰ ਉਹਦੀ ਮਹਿਮਾ ਦੇ ਪਾਤਰ ਬਣ ਜਾਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ।